ਨੇ ਸੱਤ ਫੁੱਟਾ ਸੁਪਰ ਸੀਡਰ ਨੇ ਚਲਾਉਣਾ ਤਾਂ ਬਹੁਤ ਵਧੀਆ ਚਲਾ ਦੂਗਾ, ਕਿਉਂਕਿ ਇਹ ਲੋ ਹਾਈ ਮੀਡੀਅਮ ਦੇ ਵਿੱਚ ਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਆਪਾਂ ਨੇ ਬਾਈ ਤੁਹਾਨੂੰ ਇਕਵੰਜਾ ਜ਼ੀਰੋ ਪੰਜ ਦਾ ਰਿਵਿਊ ਦੇਣਾ ਟਰੈਕਟਰ ਦਾ। ਇਹ ਟਰੈਕਟਰ ਆਪਣੇ ਪਿੰਡ ਦਾ ਹੀ ਹੈ, ਸਾਡੇ ਨਾਲ ਪਿੰਡ ਪੈਂਦਾ ਭੈਣੀ, ਇਹ ਉੱਥੇ ਦਾ ਟਰੈਕਟਰ ਹੈ। ਇਹ ਸਰਵਿਸ ਵਾਸਤੇ ਆਇਆ ਤਾਂ ਅੱਜ, ਤੇ ਤੁਹਾਨੂੰ ਮਿਲਾਉਂਦੇ ਹੈਪੀ ਬਾਈ ਨਾਲ। ਜੱਸ ਬਾਈ, ਹੋ ਜੱਸ ਬਾਈ, ਕੀ ਹਾਲ ਹੈ?
ਵਧੀਆ ਵੀਰੇ ਵਧੀਆ, ਐਨ ਵਧੀਆ ਜੀ,
ਠੀਕ ਠਾਕ? ਇਹ ਬਾਈ ਸਾਡਾ ਗੁਆਂਢੀ ਪਿੰਡ ਦੇ ਹੀ ਆ ਭੈਣੀ ਦੇ, ਜ਼ਮੀਨ ਸਾਡੀ ਨਾਲੇ ਲੱਗਦੀ ਆ ਉੱਥੇ ਇਕੱਠੀ। ਉਹ ਉਹ ਜੱਸ ਵੀਰੇ ਕਿਵੇਂ ਕੰਮ ਕਰ? ਠੀਕ ਆ?
ਐਨ ਵਧੀਆ।
ਆ ਟਰੈਕਟਰ ਲਿਆ ਹੋਇਆ ਬਾਈ। ਬਾਈ ਟਰੈਕਟਰ ਦੀ ਮੈਂ ਬਹੁਤ ਵਾਰ ਉੱਥੇ ਇਹਨਾਂ ਕੋਲ ਮਾਡਲ ਆਇਆ ਨਹੀਂ ਹੁਣ ਤੱਕ ਇਹ, ਤੇ ਇਹਦੇ ਬਾਰੇ ਆਪਾਂ ਦੇਣੀ ਆ ਜਾਣਕਾਰੀ। ਕਿੱਦਾਂ ਚੱਲਦਾ ਬਾਈ ਟਰੈਕਟਰ ਇਹ?
ਐਨ ਵਧੀਆ ਬਾਈ, ਹੁਣ ਤੱਕ ਸਾਰੇ ਚਲਾ ਚਲਾ ਦੇਖ ਲਏ, ਸਭ ਤੋਂ ਵਧੀਆ ਹੀ ਆ।
ਤਿੰਨ ਸਾਲ ਹੋ ਗਏ।
ਹਾਂ, ਇੱਕੀ ਮਾਡਲ ਆ ਇਹ।
ਇੱਕੀ ਮਾਡਲ ਆ ਬਾਈ, ਇੱਕੀ ਚ ਲਿਆ ਤਾਂ ਤਿੰਨ ਹਜ਼ਾਰ ਘੰਟੇ ਚਲਾਤਾ ਟਰੈਕਟਰ,
ਬਸ ਤਿੰਨ ਹਜ਼ਾਰ ਤੇ ਉੱਪਰੇ ਹੋ ਗਿਆ ਹੁਣ ਹੁਣ
ਤਿੰਨ ਹਜ਼ਾਰ ਤੇ ਪਲੱਸ ਚਲਾਤਾ ਬਾਈ। ਟਾਇਰ ਨਾਲ ਨਹੀਂ ਚਾਰੇ?
ਟਾਇਰ ਨਹੀਂ, ਮੂਹਰਲੇ ਬਦਲਾ ਤੇ ਪਿਛਲੇ ਨਾਲ।
ਅੱਛਾ, ਮੁਰਲੇ ਪਵਾਤੇ ਬਾਈ, ਮੁਰਲੇ ਟਾਇਰ ਚੇਂਜ, ਥੋੜੇ ਮੁਰਲੇ ਟਾਇਰ ਵੱਧ ਘਸਾਉਂਦੇ ਆ ਨਾ ਇਹ।
ਹਾਂ ਹਾਂ, weight ਵੀ ਜ਼ਿਆਦਾ ਮੂਹਰੇ, weight ਪਾਇਆ।
ਹਾਂ, ਮੂਰੇ weight ਵੱਧ ਪਵਾਏ ਹੋਏ ਆ। ਦੱਸ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਆ ਬਾਈ ਇਹਦੇ ਨਾਲ?
ਐਤਕੀ ਦਾ ਬਾਈ ਪਚਾਸੀ ਦੇ ਉੱਪਰ ਹੀ ਹੈ।
ਠੀਕ ਆ ਬਾਈ, ਚਾਲੀ ਪਾਵਰ ਦੀ ਟਰੈਕਟਰ ਹੈ ਬਾਈ, ਚਾਲੀ ਐਚ ਪੀ ਦਾ ਟਰੈਕਟਰ ਦੇ ਲਾ, ਅੱਸੀ ਪਲੱਸ ਅੱਸੀ ਦੇ ਪਲੱਸ ਕਿੱਲਿਆਂ ਦੀ ਖੇਤੀ ਕਰਦੇ ਆ ਇਹਦੇ ਨਾਲ।
ਹਾਂ ਹਾਂ,
ਠੀਕ ਆ, ਆਪਾਂ ਕਹਿ ਦਿੰਦੇ ਵੀ ਛੋਟਾ ਟਰੈਕਟਰ ਹੈ ਵੀ ਵੀ ਹਾਂ ਜੀ, ਖੇਤੀ ਸੱਠ ਪਾਵਰ ਨਾਲੇ ਹੁੰਦੀ ਆ। ਸਾਰਾ ਕੁਝ ਚਲਾਉਂਦੇ ਇਹਦੇ ਨਾਲ ਬਾਈ। ਸੁਪਰ ਸਾਈਡਰ ਵੀ, ਸੁਪਰ ਸਾਈਡਰ ਇਹਦੇ ਨਾਲ ਚਲਾਉਂਦੇ ਆ।
ਅੱਠ ਫੁੱਟ
ਅੱਛਾ, ਨਾ ਦਬਦਾ ਨਹੀਂ, ਐਨ ਵਧੀਆ ਚੱਲਦਾ।
ਦੂਏ ਲੋਹੇ ਚਲਾਉਂਦਾ ਨਾਲੇ ਮੈਂ, ਇਹਦਾ ਵੀ ਨਹੀਂ।
ਅੱਛਾ, ਸਾਈਡਿੰਗ ਸੂਟਿੰਗ ਕਰਾਈ ਵੀ ਕੁਛ?
ਨਹੀਂ ਯਾਰ, ਨਾਲ ਤਾਂ ਆਪਣੀ ਚੱਲੀ ਜਾਂਦਾ ਥੋੜਾ ਜਿਹਾ ਊਂ ਮਤਲਬ।
ਅੱਛਾ, ਕੋਈ ਕੋਈ ਪੰਪ ਪੰਪ ਦਾ ਕੁਛ ਨਹੀਂ ਕਰਾਇਆ ਵਾ?
ਨਾ ਨਾ, ਪਰ ਇਹ ਸੇਫ ਖੋਲੀ ਹੋਈ ਆ, ਹੋਰ ਤਾਂ ਕੁਝ ਨਹੀਂ ਕਰਿਆ।
ਅੱਛਾ, ਠੀਕ ਹੈ ਬਾਈ। ਸਿਰਫ ਵੇਟ ਪਾ ਵੇਟ ਮੂਹਰੇ ਜ਼ਰੂਰ ਪਾਏ ਹੋਏ ਆ।
ਟਾਇਰ ਵੀ ਚੌਦਾਂ ਦੇ ਪਵਾ ਤੇ ਤੇਰਾਂ ਦੇ ਨਾਲ।
ਅੱਛਾ, ਪਿਛਲੇ ਟਾਇਰ ਪਿਛਲੇ ਨੂੰ ਤੇਰਾਂ ਦੇ, ਇੱਕ ਦੋ ਤਿੰਨ ਚਾਰ ਪੰਜ ਛੇ ਵੇਟ ਪਵਾਤੇ ਬਾਈ, ਕਿਉਂਕਿ ਵੇਟ ਕਿਉਂਕਿ ਇਹਨਾਂ ਸਭ ਤੋਂ ਬੜੀ ਪ੍ਰੋਬਲਮ ਆਈ ਆ, ਟਰੈਕਟਰ ਮੂਹਰੇ ਤੇ ਹੌਲਾ ਹੈ ਨਾ ਬਾਈ।
ਹੂੰ, ਨਹੀਂ ਹੌਲਾ ਵੀ ਨਹੀਂ, ਨਾਰਮਲ ਕੰਮ ਵਾਸਤੇ ਤਾਂ ਮੂਹਰੇ ਹਿੱਸਾ ਵੀ ਭਾਰੀ ਉਹ ਹੈ।
ਠੀਕ ਆ। ਨਹੀਂ ਜ਼ਿਆਦਾਤਰ
ਇਹ ਤਾਂ ਆਮ ਆਪਾਂ ਨੇ ਹੁਣ ਜਿਕਣਾ ਗੰਨੇ ਗੁੰਨੇ ਦਾ ਕੰਮ ਆ ਜਾਂ ਜਿਕਣਾ ਹੁਣ ਸੁਪਰ ਸੀਡਰ ਹੋ ਗਿਆ, ਉਹਦੇ ਕਰਕੇ ਪਵਾ ਲਏ ਤੇ ਵੇਟ ਤਾਂ।
ਹਾਂ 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 ਠੀਕ ਆ। ਜ਼ਿਆਦਾਤਰ ਤਾਂ ਬਾਈ ਲੋਡ ਜਦੋਂ ਪਿੱਛੇ ਚੀਜ਼ ਭਾਰੀ ਹੈ ਤਾਂ ਲੋਡ ਪੈਂਦੀ, ਨਹੀਂ ਤਾਂ ਚੱਲੀ ਜਾਂਦਾ। ਕੋਈ ਗੰਨਾ ਗੁੰਨਾ ਵੀ ਕਾਫੀ ਲਾਇਆ ਬਾਈ, ਟਰਾਲੀਆਂ ਟਰੂਲੀਆਂ ਨੂੰ ਫਿਰ ਮੂਹਰੇ ਸੇਫਟੀ ਹੋ ਪੈ ਜਾਂਦੀ ਹੈ ਨਾ।
ਹਾਂਜੀ ਹਾਂ ਹਾਂ ਹਾਂ, ਉਹਦੇ ਕਰਕੇ ਪਵਾਏ।
ਠੀਕ ਆ। ਟਰੈਕਟਰ ਬਾਈ ਬਹੁਤ ਵੀਰ ਪੁੱਛਦੇ ਆ ਵੀ ਇਹਨਾਂ ਦੇ ਕੋਲ ਇਹਨਾਂ ਕੋਲੇ ਮਾਡਲ ਆਇਆ ਜਿੱਦਾਂ ਦੀ ਏਜੰਸੀ, ਇਹਨਾਂ ਕੋਲ ਆਏ ਨਹੀਂ ਹੈਗਾ ਮਾਡਲ। ਪੁੱਛਦੇ ਬਹੁਤ ਇਹਦੇ ਬਾਰੇ, ਪਤਾ ਨਹੀਂ ਇਹ ਜਾਣ ਕੇ ਨਹੀਂ ਦੇ ਕੇ ਰਾਜੀ ਹੈਗੇ ਟਰੈਕਟਰ, ਪਤਾ ਨਹੀਂ ਕਿਆ ਚੱਕਰ ਹੈ। ਹੈ ਕੋਈ ਹੈਗਾ ਹੀ ਯਾਰ।
ਜਦ ਮੈਂ ਲੈਣਾ ਤਾਂ ਮੈਨੂੰ ਕਿਹੜਾ ਮਿਲਿਆ, ਮੈਂ ਵੀ ਬਸ ਐਵੇਂ ਨੈਟ ਨੁੱਟ ਤੇ ਦੇਖ ਕੇ ਫਿਰ ਆਪੇ
ਅੱਛਾ, ਪਤਾ ਨਹੀਂ ਬਾਈ ਇਹਦੇ ਜੋ ਏਜੰਸ ਪਤਾ ਨਹੀਂ ਏਜੰਸੀਆਂ ਨੂੰ ਜੋ ਪੈਸੇ ਘੱਟ ਪਾਦੇ, ਪਤਾ ਨਹੀਂ ਕਿਆ ਚੱਕਰ ਹੈ।
ਘੱਟੇ ਧੰਨੇ ਜਣੀ ਐਂ ਕਹਿੰਦੇ ਵੀ ਆਪਣੇ ਉਰੇ ਹੈ ਹੀ ਨਹੀਂ ਇਹ, ਬਹੁਤ ਘੱਟ ਕਾਮਯਾਬ ਆ, ਮਤਲਬ ਹਾਮੀ ਕੋਈ ਨਹੀਂ ਭਰਦਾ ਇਹਨੂੰ।
ਅੱਛਾ ਅੱਛਾ,
ਜਾਂ ਮੈਂ ਲੱਤਾ ਜਦ ਵੀ ਕਿਸੇ ਨੇ ਨਹੀਂ ਹਾਮੀ ਭਰੀ।
ਕਿਉਂਕਿ ਬਾਈ ਮੈਂ ਤਾਂ ਕਹਿਣਾ, ਮੈਂ ਟਰੈਕਟਰ ਚੱਲਦਾ ਦੇਖਿਆ ਹੋਇਆ ਖੇਤਾਂ 'ਚ, ਮਤਲਬ ਕਿ ਇਹਨਾਂ ਕੋਲ ਸਾਰੇ ਹੀ ਸੰਦ ਬੜੇ ਨੇ, ਪਲੋ ਵੀ ਖਿੱਚਦੇ ਨੇ, ਸਾਰਾ ਕੁਝ ਏ ਟੂ ਜ਼ੈਡ ਸਾਰਾ ਕੁਝ ਚਲਾਉਂਦਾ ਟਰੈਕਟਰ। ਬਾਕੀ ਉਹ ਦੇਖ ਲਓ।
ਲਾਉਣ ਵਾਲੀਆਂ ਤਵੀਆਂ, ਅੱਠ ਫੁੱਟ ਦਾ ਸੁਪਰ ਸੀਡਰ ਚਲਾਉਂਦਾ, ਅੱਠੇ ਰੂਟਾਵੇਟਰ ਆ,
ਠੀਕ ਆ, ਉਹੀ ਗੱਲ ਆ, ਸਾਰਾ ਕੁਝ ਅੱਠ ਫੁੱਟ ਹੀ ਆ, ਤਵੀਆਂ ਵੀ ਬੜੀਆਂ ਬਣਾਈਆਂ ਹੋਈਆਂ। ਬਾਕੀ ਇੱਕ ਗੱਲ ਸਿਫਤ ਹੈਗੀ ਬਾਈ, ਜੌਂਡੀਅਰ 'ਚ ਕਿਸੇ ਪਾਸੇ ਲੀਕੇਜ ਦੀ ਦਿੱਕਤ ਨਹੀਂ ਹੈਗੀ। ਠੀਕ ਹੈ, ਸਾਰਾ ਕੁਝ ਜਿਵੇਂ ਦਾ ਹੈਗਾ, ਜਿੱਦਾਂ ਦਾ ਆਇਆ ਵਾ ਉਦਾਂ ਦੀ ਟਰੈਕਟਰ ਪਿਆ। ਟਾਇਰ ਜ਼ਰੂਰ ਪਵਾਤੇ ਵੇ ਮੁਰਲੇ। ਜੇ ਕਿਸੇ ਨੇ ਲੈਣਾ ਬਾਈ ਚਾਲੀ ਐਚ ਪੀ ਦੇ ਵਿੱਚ ਘੱਟ ਪੈਸੇ ਲਾਉਣੇ ਆ ਤਾਂ ਬਹੁਤ ਵਧੀਆ ਟਰੈਕਟਰ ਹੈ, ਅੱਖਾਂ ਬੰਦ ਕਰਕੇ ਲੈ ਲਿਓ। ਠੀਕ ਹੈ ਜੀ, ਰੇਟ ਵੀ ਇਹਦਾ ਜਾਇਜ਼ ਆ ਦੂਏ ਨਾਲ। ਤੇ ਲੈ ਵੀ ਜੱਸ ਵੀਰਾ ਸਟਾਰਟ ਕਰੂਗਾ ਟਰੈਕਟਰ ਹੁਣ, ਪਿਆ ਆਵਾਜ਼ ਕਰਿਓ ਚੈੱਕ। ਬਾਕੀ ਇੱਕ ਬਾਈ ਟਰੈਕਟਰ ਸਾਡੇ ਸੋਨਾਲੀਕਾ ਵਾਲਿਆਂ ਕੋਲ ਵੀ ਆਇਆ ਵਿੱਚ, ਉਹ ਵੀ ਤੁਹਾਨੂੰ ਦਿਖਾਉਂਗੇ ਆਪਾਂ ਵੀ ਕਿਹੜਾ ਟਰੈਕਟਰ ਕੱਟਿਆ ਉਹਨਾਂ ਨੇ ਵਿੱਚ। ਜਮਾਂ ਹੀ ਨਵਾਂ ਟਰੈਕਟਰ ਇੱਕੀ ਮਾਡਲ, ਉਹਦੀ ਆਪਾਂ ਬਲੌਗ ਦੇ ਵਿੱਚ ਪਾਉਂਗੇ ਬਾਈ ਬਣਾ ਕੇ। ਤੇ ਇਹਦਾ ਵੇਟ ਬਾਈ ਕਿਆ ਰੇਟ ਪੈਂਦੇ ਆਪਾਂ ਨੂੰ ਇਹ?
ਮੈਂ ਤਾਂ ਏਜੰਸੀ ਤੋਂ ਹੀ ਲਵਾਏ ਦੀ ਆ ਟਰੈਕਟਰ ਲੱਤਾ ਤਾਂ ਜਦੇ ਸਤਾਈ ਹਜ਼ਾਰ ਦੇ ਲੱਗੇ ਤੇ। ਹਾਂ, ਸਤਾਈ ਜਦੇ ਲਵਾ ਲਏ ਤੇ।
ਅੱਛਾ, ਨਾਲੇ ਲਵਾਏ ਤੇ ਇਹ। ਠੀਕ ਹੈ ਬਾਈ, ਨਾਲੇ ਲਵਾਏ ਤੇ। ਕਰੀ ਬਾਈ ਮਾੜਾ ਸਟਾਰਟ। ਲੋ ਬਾਈ, ਆਵਾਜ਼ ਕਰੋ ਟਰੈਕਟਰ ਚੈੱਕ, ਕਿਆ ਕਹਿਣਾ, ਦਾਣੇ ਗਣਦਾ ਪੂਰੇ। ਮੀਟਰ ਦਿਖਾਉਂਦੇ ਬਾਈ ਤੁਹਾਨੂੰ ਕਿੰਨਾ ਚੱਲ ਗਿਆ ਬਾਈ।
ਤਿੰਨ ਹਜ਼ਾਰ ਛਿਆਸੀ।
ਤਿੰਨ ਹਜ਼ਾਰ ਛਿਆਸੀ ਘੰਟੇ ਚੱਲ ਗਿਆ ਬਾਈ। ਠੀਕ ਹੈ, ਟਾਇਰ ਹਜੇ ਵੀ ਪੈਂਤੀ ਚਾਲੀ ਪੈਸੇ ਖੜੇ ਆ ਬਾਈ ਟਰੈਕਟਰ ਦੇ। ਖੇਤੀਬਾੜੀ 'ਚ ਨਹੀਂ ਬਾਈ ਟਰੈਕਟਰ ਦੇ ਟਾਇਰ ਨਹੀਂ ਘਸਾਈ ਹੁੰਦੀ। ਬਾਕੀ ਠੀਕ ਹੈ ਜੱਸ ਵੀਰੇ, ਚੱਲ ਧੰਨਵਾਦ ਤੇਰਾ ਬਾਈ। ਵਧੀਆ ਚੀਜ਼ ਆ ਬਾਈ, ਸਰਵਿਸ ਕਰਾ ਕੇ ਗਿਆ ਬਾਈ ਟਰੈਕਟਰ ਦੀ। ਸਰਵਿਸ ਪੂਰੀ ਟਾਈਮ ਟੂ ਟਾਈਮ ਹੁੰਦੀ ਬਾਈ, ਬਾਕੀ ਗੱਲਾਂ ਦੀਆਂ ਗੱਲਾਂ। ਤੇ ਲੋ ਬਾਈ, ਟਰੈਕਟਰ ਦਿਖਾਉਣਾ ਇੱਕ ਤੁਹਾਨੂੰ ਆਪਾਂ ਨੇ ਸੋਨਾਲੀਕਾ ਡੀ I ਪੰਜਾਹ, ਤਿੰਨ ਸਿਲੰਡਰ ਵਾਲਾ ਟਾਈਗਰ ਹੈ ਇਹ ਬਾਈ। ਇਹ ਟਰੈਕਟਰ ਜਮਾਂ ਹੀ ਨਵਾਂ ਹੈ, ਤੁਸੀਂ ਸਾਫ਼ ਦੇਖ ਸਕਦੇ ਵੀਡੀਓ ਦੇ ਵਿੱਚ। ਸਿਰਫ ਕੁਛ ਮੂਹਰਲੇ ਟਾਇਰ ਬਾਈ ਬਾਅਦ ਚ ਚੇਂਜ ਕਰਾਇਆ, ਪਿਛਲੇ ਟਾਇਰ ਨਾਲ ਦੇ ਆ। ਠੀਕ ਹੈ ਜੀ, ਮੂਹਰਲੇ ਟਾਇਰ ਰੇਡੀਅਲ ਪਵਾਤੇ ਸੱਤ ਸੱਤ ਪੰਜਾਹ ਸੋਲਾਂ ਦੇ, ਬੰਪਰ ਲੱਗਿਆ ਹੋਇਆ। ਇਹ ਵੀਰ ਬੜਾ ਟਰੈਕਟਰ ਲੈ ਗਿਆ ਇਹਨਾਂ ਤੋਂ, ਸਾਡਾ ਲੋਕਲ ਹੀ ਟਰੈਕਟਰ ਆ ਬਾਈ ਇਹ। ਠੀਕ ਹੈ ਜੀ, ਸਮਝ ਬਾਕੀ ਟਰੈਕਟਰ ਦੇਖ ਲਓ, ਮਰਾੜਾ ਮਰੂੜਾ ਦਾ ਐਨ ਪੂਰਾ ਵਧੀਆ ਏ, ਓਕੇ ਐਨ। ਰਿਮਾਂ ਰੁਮਾਂ ਦਾ ਰੰਗ ਦੇਖ ਲਓ, ਟਾਇਰ ਨਾਲ ਦੇ ਆ ਬਾਈ, ਬਾਈ ਬਾਈ ਦੇ ਮਾਰਕਿਆਂ ਦੇ। ਠੀਕ ਹੈ ਜੀ, Design in Europe, smoothing shifting, axle sensing, hydraulic, air cooling, power steering. ਠੀਕ ਹੈ ਜੀ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਜਮਾਂ ਹੀ ਕੰਚਾ ਹੈ। ਪਾਇਦਾਨਾਂ ਦਾ ਰੰਗ ਦੇਖ ਲਓ ਬਾਈ, ਕਿਤੇ ਤੇ ਨਹੀਂ ਉਤਰਿਆ ਹਜੇ। ਬਾਕੀ ਧੋਤਾ ਧੂਤਾ ਬਣੀ ਹੈ ਟਰੈਕਟਰ, ਜਿਵੇਂ ਦਾ ਹੈਗਾ ਉਦਾਂ ਹੀ ਖੜਾ ਟਰੈਕਟਰ। ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਹੋਊਗੀ ਪੈਂਹਠ ਸੱਤਰ ਪੈਸੇ। ਠੀਕ ਹੈ ਜੀ, ਟਾਈਗਰ ਡੀ I ਪੰਜਾਹ। ਜੇ ਕੋਈ ਵੀਰ ਚਾਹਵਾਨ ਹੋਇਆ ਤਾਂ ਰੋਪੜ ਆ ਕੇ ਦੇਖ ਲਿਓ, ਸੋਨਾਲੀਕਾ ਦੀ ਏਜੰਸੀ ਦੇ ਵਿੱਚ ਟਰੈਕਟਰ ਖੜਾ ਬਾਈ। ਤੇ ਗੱਲ ਕਰੀਏ ਇਹਦੇ ਰੇਟ ਦੀ, ਡਿਮਾਂਡ ਕਰਦੇ ਨੇ ਬਾਈ ਸਵਾ ਪੰਜ ਲੱਖ ਰੁਪਈਆ, ਪੰਜ ਲੱਖ ਪੱਚੀ ਹਜ਼ਾਰ ਰੁਪਈਆ। ਤੇ ਬਾਕੀ ਦਾ ਜਿਹੜਾ ਰੇਟ ਆ ਮੌਕੇ ਤੇ ਹੋ ਜਾਊਗਾ, ਆ ਕੇ ਦੇਖ ਲਿਓ ਟਰੈਕਟਰ। ਤੇ ਬਾਕੀ ਆਪਣੀ ਬਾਈ ਤਸੱਲੀ ਕਰਿਓ, ਆ ਕੇ ਚਲਾ ਕੇ ਦੇਖ ਲਓ ਟਰੈਕਟਰ 'ਚ ਕੋਈ ਨੁਕਸ ਹੋਇਆ ਤਾਂ ਬੈਠੇ ਆਪਾਂ, ਠੀਕ ਹੈ ਜੀ। ਗੱਲਾਂ ਕਰੀਏ ਤੇ ਆਪਾਂ ਪੰਪ ਪੁੰਪ ਤੇ ਮਾਰ ਕੇ ਸਾਰੇ ਨਾਲ ਦੀ ਨੇ ਬਾਈ, ਠੀਕ ਹੈ ਜੀ। ਪਾਵਰ ਸਟੀਅਰਿੰਗ ਵਾਲਾ ਇਹ ਤਿੰਨ ਸਿਲੰਡਰ ਬਾਈ, ਮੰਨ ਕੇ ਚੱਲੋ ਵੀ ਜਿੱਦਾਂ ਆਪਾਂ ਨੇ ਸੱਤ ਫੁੱਟ ਅੱਠ ਫੁੱਟ ਰੋਟਾਵੇਟਰ ਚਲਾਉਣਾ ਤਾਂ ਬਹੁਤ ਵਧੀਆ ਟਰੈਕਟਰ ਹੈ। ਤੇ ਸਭ ਤੋਂ ਜਿਹੜੀ ਬੜੀ ਗੱਲ ਹੈ, ਥ੍ਰੀ ਸਪੀਡ ਦੇ ਵਿੱਚ ਹੈ ਬਾਈ, ਠੀਕ ਹੈ ਜੀ। ਜੇ ਕਿਸੇ ਨੇ ਸੱਤ ਫੁੱਟਾ ਸੁਪਰ ਸੀਡਰ ਨੇ ਚਲਾਉਣਾ ਤਾਂ ਬਹੁਤ ਵਧੀਆ ਚਲਾ ਦੂਗਾ, ਕਿਉਂਕਿ ਇਹ ਲੋ ਹਾਈ ਮੀਡੀਅਮ ਦੇ ਵਿੱਚ ਆ ਗਿਆ। ਸਵਾ ਪੰਜ ਡਿਮਾਂਡ ਕਰਦੇ ਨੇ ਬਾਈ, ਬਾਕੀ ਦਾ ਰੇਟ ਮੌਕੇ ਤੇ ਹੋਰ ਹੋ ਜਾਊਗਾ ਵੱਧ ਘੱਟ, ਰੇਟ ਕੋਈ ਫਿਕਸ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਕੀ ਜਿੱਦਾਂ ਹੈਗਾ ਟਰੈਕਟਰ ਨੂੰ ਕੁਛ ਨਹੀਂ ਖੋਲ੍ਹਣਾ, ਬੰਪਰ ਬੂੰਪਰ ਸਾਰਾ ਕੁਛ ਜਿੱਦਾਂ ਹੈਗਾ ਸਾਰਾ ਕੁਝ ਨਾਲ ਮਿਲੂਗਾ ਬਾਈ। ਤੇ ਰੇਟ ਦਾ ਆਪਾਂ ਤੁਸੀਂ ਆ ਜਾਓ ਉਰੇ, ਮੇਰੇ ਆਪਣੀ ਏਜੰਸੀ ਨਾਲੇ ਆ, ਪੂਰੀ ਤਸੱਲੀ ਨਾਲ ਸੌਦਾ ਕਰਾ ਦਾਂਗੇ ਟਰੈਕਟਰ ਤੁਹਾਡਾ, ਠੀਕ ਹੈ ਜੀ। ਬਾਕੀ ਨਵੇਂ ਟਰੈਕਟਰ ਦੇ ਕੋਲ ਹੁੰਦੇ ਹੀ ਆ ਜੀ। ਆ ਖੜ੍ਹੇ ਆ ਡੀ I ਪੰਜਾਹ ਸੱਤ ਸੌ ਪੰਜਾਹ, ਇਹਨਾਂ ਦਾ ਸਾਰਿਆਂ ਨਾਲੋਂ ਵੱਧ ਮਾਡਲ ਵਿਕਦਾ ਸੱਤ ਸੌ ਪੰਜਾਹ ਬਾਈ, ਚਾਰ ਸਿਲੰਡਰ ਇੰਜਣਾਂ ਦੇ ਵਿੱਚ। ਬਹੁਤ ਸਭ ਬਹੁਤ ਵਾਰ ਆਪਾਂ ਨੇ ਵੀਡੀਓ ਪਾਈਆਂ ਅੱਗੇ ਵੀ। ਸੱਠ ਨਾਲੋਂ ਵੀ ਵੱਧ ਵਿਕਦਾ ਬਾਈ, ਸੱਠ ਹਰੇਕ ਬੰਦਾ ਹੀ ਲੈਂਦਾ। ਇਹਦਾ ਰੇਟ ਵੀ ਠੀਕ ਆ ਸੱਠ ਨਾਲੋਂ। ਤੇ ਇਹ ਚੌਦਾਂ ਤੇ ਸੋਲਾਂ ਦੇ ਦੋਨਾਂ ਦੇ ਟਾਇਰਾਂ ਵਿੱਚ ਆਉਂਦਾ, ਟੂ ਸਪੀਡ ਥ੍ਰੀ ਸਪੀਡ ਜਿਹੜਾ ਮਰਜ਼ੀ ਲੈ ਲਓ, ਠੀਕ ਹੈ ਜੀ। ਇਹਨਾਂ ਕੋਲ ਦੇਖ ਲਓ ਜੀ, ਤਿੰਨ ਮਾਡਲ ਖੜ੍ਹੇ ਆ, ਤਿੰਨ ਦੇ ਤਿੰਨੇ ਸੱਤ ਸੌ ਪੰਜਾਹ ਖੜ੍ਹੇ ਆ ਫਿਲਹਾਲ। ਇਹ ਟਰੈਕਟਰ ਚੌਦਾਂ ਦੇ ਟਾਇਰਾਂ ਵਾਲਾ ਬਾਈ, ਠੀਕ ਹੈ, ਚੌਦਾਂ ਨੌ ਅਠਾਈ ਦੇ ਟਾਇਰਾਂ, ਇਹ ਸਿਰਫ ਟੂ ਸਪੀਡ ਆ, ਨਹੀਂ ਲੋ ਹਾਈ ਮੀਡੀਅਮ ਹੈ ਵੀ। ਹਾਈ ਟਾਰਕ ਦੋ ਸੌ ਪੈਂਤੀ ਐਨ ਐਮ ਸਿਕੰਦਰ ਮਾਡਲ ਹੈ ਜੀ ਇਹ। ਇੱਕ ਗੱਲ ਹੋਰ ਹੈ, ਜਿਹੜੀ ਸਾਡੇ ਇੱਧਰ ਰੋਪੜ ਵਾਲੀ ਬੈਲਟ ਹੈ, ਇਹਦੇ ਵਿੱਚ ਡੀ I show ਵੱਧ ਵਿਕਦੀ ਹੈ ਬਾਈ। ਕਈ ਸਾਰੇ ਵੀਰ ਕਹਿੰਦੇ ਵੀ ਸਾਡੇ ਬਾਈ ਦੂਈ ਵਿਕਦੀ, ਸਾਡੇ ਤਾਂ ਆਰ ਐਕਸ ਕਦੇ ਹੋਇਆ ਕਿਸੇ ਨੇ ਆਰਡਰ ਤੇ ਲੈਣਾ ਸਿਰਫ ਤਾਂ ਮੰਗਾ ਕੇ ਦਿੰਦੇ ਆ ਬਾਈ, ਨਹੀਂ ਤਾਂ ਸਾਡੇ ਆਹ ਡੀ I show ਵੱਧ ਵਿਕਦੀ ਆ। ਆ ਵੀ ਚੌਦਾਂ ਦੇ ਟਾਇਰਾਂ 'ਚ ਖੜਾ ਸੱਤ ਸੌ ਪੰਜਾਹ ਬਾਈ, ਠੀਕ ਹੈ, ਇਹ ਵੀ ਲੋ ਹਾਈ ਮੀਡੀਅਮ ਹੈ। ਤੇ ਲੋ ਜੀ, ਪੂਰਾ ਸ਼ਾਨਦਾਰ ਟਰੈਕਟਰ ਐਨ ਵਧੀਆ। ਆ ਵੀ ਚੌਦਾਂ ਦੇ ਟਾਇਰਾਂ 'ਚ, ਤਿੰਨ ਦੇ ਤਿੰਨੇ ਟਰੈਕਟਰ ਚੌਦਾਂ ਟਾਇਰਾਂ 'ਚ। ਅੱਗੇ ਇਹਨਾਂ ਕੋਲ ਸੋਲਾਂ ਐਤਕੀ ਮੇਰੇ ਵੀ ਸਮਝ ਤੇ ਬਾਹਰ ਹੈ ਵੀ ਚੱਕਰ ਗਿਆ ਇਹ। ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾ ਦੇਣਾ ਨਾਲ ਲੱਗਦੀ ਹੁਣ। ਇਹ ਟਰੈਕਟਰ ਖੜਾ ਇਹ ਜੌਂਡੀਅਰ ਏਜੰਸੀ 'ਚ, ਮਹਿੰਦਰਾ ਦੋ ਸੌ ਪਝੱਤਰ ਡੀ I, ਇਹ ਅਠਾਨਵੇਂ ਨੜਿਨਵੇਂ ਮਾਡਲ ਆ, ਨੰਬਰ ਐਚ ਪੀ ਆ। ਇਹ ਟਰੈਕਟਰ ਨੱਬੇ ਹਜ਼ਾਰ ਰੁਪਏ ਦਾ ਮਿਲ ਜੂਗਾ ਬਾਈ ਜਿਹਨੇ ਲੈਣਾ ਹੋਇਆ, ਠੀਕ ਹੈ ਜੀ। ਬੈਟਰੀ ਡਾਊਨ ਹੈ ਇਹਦੀ, ਬੈਟਰੀ ਰਖਾਉਣੀ ਪੈਣੀ ਆ। ਟਾਇਰ ਘੱਟ ਨੇ ਪਿਛਲੇ, ਮੁਰਲੇ ਟਾਇਰ ਨਵੇਂ ਆ। ਟਰੈਕਟਰ ਆ ਕੇ ਦੇਖ ਲਿਓ। ਬਾਕੀ ਇੰਜਣ ਗੇਅਰ ਦਾ ਠੀਕ ਆ ਬਾਈ, ਜਿਹੜੀ ਹਲਕੀ ਫੁਲਕੀ ਹਿੱਸੇ ਦੀ ਆਵਾਜ਼ ਹੈਗੀ ਆ ਜ਼ਰੂਰ। ਨੰਬਰ ਜਾਣੀ ਕਿ ਐਚ ਪੀ ਆ, ਰੰਗ ਉਹ ਰੰਗ ਸ਼ੋਅ ਨੂੰ ਹੋਇਆ ਵਾ ਬਾਈ, ਠੀਕ ਹੈ ਜੀ। ਬਾਕੀ ਰਿਮਾਂ ਰੂਮਾਂ ਦਾ ਰੰਗ ਵਧੀਆ, ਸਿਰਫ ਟਾਇਰ ਪੈਣੇ ਆ ਪਿਛਲੇ। ਬਾਕੀ ਟਰੈਕਟਰ ਦੇ ਮਰਾੜ ਮਰੂੜ ਓਕੇ ਆ। ਆਹ ਦੇਖੋ, ਆ ਰੇਸ ਵੀ ਸਪੈਸ਼ਲ ਲਾਈ ਹੋਈ ਆ, ਠੀਕ ਹੈ ਜੀ। ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਜਿਹਨੇ ਲੈਣਾ ਹੋਇਆ। ਲਿਫਟ ਪੰਪ ਨਵਾਂ ਲੱਗਿਆ ਹੋਇਆ, ਆਹ ਦੇਖ ਲਓ, ਲਿਫਟ ਪੰਪ ਜਮਾਂ ਹੀ ਨਵਾਂ ਲਾਇਆ ਵਾ।
ਤੇ ਆ ਕੇ ਦੇਖ ਲਓ, ਤਸੱਲੀ ਕਰ ਲਿਓ ਟਰੈਕਟਰ ਦੀ। ਰੇਟ ਜਾਇਜ਼ ਆ ਬਾਈ, ਇਹ ਰੇਟ 'ਚ ਅਠਾਨਵੇਂ ਨੜਿਨਵੇਂ ਮਾਡਲ ਟਰੈਕਟਰ ਕਿਤੇ ਮਿਲਦਾ ਨਹੀਂ ਹੈਗਾ, ਕਿਤੇ ਵੀ ਲੈਣ ਜਾਓਗੇ। ਰੰਗ ਜ਼ਰੂਰ ਹੋਇਆ ਹੋਇਆ ਉਹ ਦੱਸ ਦਈਏ, ਥੱਲੇ ਦਾ ਰੰਗ ਓਰੀਜਨਲ ਹੈ, ਸ਼ੋਅ ਨੂੰ ਰੰਗ ਹੋਇਆ ਵਾ ਬਾਈ, ਉਹ ਵੀ ਹੁਣ ਦਾ ਨਹੀਂ ਹੋਇਆ ਵਾ, ਪਹਿਲਾਂ ਦਾ ਪੁਰਾਣਾ ਰੰਗ ਵੱਜਿਆ ਵਾ। ਠੀਕ ਹੈ ਜੀ। ਬਾਕੀ ਕਿਸੇ ਵੀ ਨੇ ਕੋਈ ਟਰੈਕਟਰ ਵੇਚਣਾ, ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਬਾਈ। ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓ ਸੈਂਡ ਕਰ ਦਿਆ ਕਰੋ ਬਾਈ, ਰੇਟ ਨਾਲ ਲਿਖ ਕੇ ਪਾਇਆ ਕਰੋ ਤੇ ਕਿੱਥੇ ਖੜ੍ਹਾ ਹੈ ਟਰੈਕਟਰ, ਠੀਕ ਹੈ ਜੀ, ਕਿੱਥੇ ਦਾ ਨੰਬਰ ਆ, ਸਾਰੀ ਡਿਟੇਲ ਦਿਆ ਕਰੋ, ਫੇਰ ਥੋੜ੍ਹਾ ਸੌਖਾ ਰਹਿੰਦਾ ਬਾਈ। ਠੀਕ ਹੈ ਜੀ। ਤੇ ਬਾਕੀ ਬਾਈ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਜੀ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਧੰਨਵਾਦ।